ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤਾਂ ਜੀ ਤੁਹਾਡਾ ਸਾਰਿਆਂ ਦਾ ਧੰਨਵਾਦ, ਸਾਡੀਆਂ ਮਾਵਾਂ ਦਾ, ਭੈਣਾਂ ਦਾ, ਭਰਾਵਾਂ ਦਾ, ਜਿਨ੍ਹਾਂ ਨੇ ਕੱਲ ਤੁਸੀਂ ਸਾਡਾ ਬਹੁਤ ਜ਼ਿਆਦਾ ਸਾਥ ਦਿੱਤਾ ਆ ਕੇ। ਤੇ ਅਗਲੀ ਹੁਣ ਜਿਹੜੀ ਜਾਣਕਾਰੀ ਇਹ ਹੈ ਵੀ ਪਹਿਲਾਂ ਆਪਾਂ ਪੰਜ ਤਰੀਕ ਦਾ ਇਕੱਠ ਰੱਖਿਆ ਹੋਇਆ ਸੀ। ਹੁਣ ਸਾਡੀ ਜਿਹੜੀ ਟੀਮ ਹੈ, ਸਾਡੀਆਂ ਜਿਹੜੀਆਂ ਜਥੇਬੰਦੀਆਂ ਨੇ, ਉਹਨਾਂ ਨੇ ਫੈਸਲਾ ਕੀਤਾ ਵੀ ਉਹ ਜ਼ਿਆਦਾ ਲੰਬਾ ਹੈ। ਤਿੰਨ ਤਰੀਕ ਨੂੰ ਹੁਣ ਤੁਸੀਂ ਸਾਰਿਆਂ ਨੇ ਪਹੁੰਚਣਾ ਹੈ ਇਕੱਠ ਦੇ ਵਿੱਚ। ਤੇ ਜਿਹੜੀ ਗੱਲ ਇਹ ਦੱਸਣੀ ਸੀ ਵੀ ਮੰਨ ਕੇ ਚਲੋ ਤੁਸੀਂ ਸਾਰਿਆਂ ਨੇ ਬਿਲਕੁਲ ਸਹਿਜ ਸੁਭਾਅ ਨਾਲ ਪਹੁੰਚਣਾ ਹੈ, ਜਿਵੇਂ ਤੁਸੀਂ ਇਸ ਵਾਰ ਸਾਥ ਦਿੱਤਾ ਸਾਰਿਆਂ ਨੇ, ਉਸੇ ਤਰੀਕੇ ਨਾਲ ਹੀ ਤੁਸੀਂ ਆਉਣਾ ਹੈ। ਕੋਈ ਤੁਸੀਂ ਕਾਹਲ ਨਹੀਂ ਕਰਨੀ, ਕੋਈ ਹੁੱਲੜਬਾਜ਼ੀ ਨਹੀਂ ਕਰਨੀ। ਇਹ ਇਕੱਠ ਤੁਹਾਡਾ ਸਾਰਿਆਂ ਦਾ ਹੈ, ਤੁਹਾਡੇ ਆਪਦੇ ਪਰਿਵਾਰ ਦਾ ਹੈ। ਇਹ ਭਾਨੇ ਸਿੱਧੂ ਦੀ ਲੜਾਈ ਨਹੀਂ ਹੈਗੀ, ਭਾਨੇ ਸਿੱਧੂ ਦੀ ਪਰਿਵਾਰ ਦੀ ਲੜਾਈ ਨਹੀਂ, ਇਹ ਤੁਹਾਡੇ ਘਰ ਘਰ ਦੀ, ਬੱਚੇ ਬੱਚੇ ਦੀ ਲੜਾਈ ਹੈ। ਤੁਸੀਂ ਇਹਨੂੰ ਆਪਦਾ ਅੰਦੋਲਨ ਸਮਝ ਕੇ ਆਉਣਾ ਹੈ, ਬਿਲਕੁਲ ਸ਼ਾਂਤਮਈ ਤਰੀਕੇ ਨਾਲ ਪਹੁੰਚਣਾ ਹੈ, ਬਿਲਕੁਲ ਸ਼ਾਂਤਮਈ ਤਰੀਕੇ ਨਾਲ ਆਪਾਂ ਇਹਨੂੰ ਪੂਰ ਚੜਾਉਣਾ ਤੇ ਬਾਈ ਨੂੰ ਆਪਾਂ ਬਾਹਰ ਕਢਾਉਣਾ ਹੈ, ਤਾਂ ਕਿ ਸਰਕਾਰਾਂ ਨੂੰ ਪਤਾ ਲੱਗ ਸਕੇ ਕਿ ਸੱਚ ਕਿਹੜੀ ਚੀਜ਼ ਹੈ ਤੇ ਲੋਕ ਸੱਚ ਨਾਲ ਖੜਦੇ ਨੇ। ਤੁਸੀਂ ਕੱਲ ਇੰਨਾ ਜ਼ਿਆਦਾ ਸਾਥ ਦਿੱਤਾ ਹੈ, ਧੰਨਵਾਦ ਤਾਂ ਕਿਸੇ ਸ਼ਬਦ 'ਚ ਕੀਤਾ ਹੀ ਨਹੀਂ ਜਾ ਸਕਦਾ ਇਹਦਾ। ਬਸ ਅਸੀਂ ਹੱਥ।